ਨਾਲ ਗੱਲ ਕਰਕੇ ਜੇਕਰ ਤੁਸੀਂ ਜਦੋਂ ਜਥੇਬੰਦੀਆਂ ਦੇ ਕੋਲ ਆਗੂ ਆਉਂਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਘੱਟ ਤੋਂ ਘੱਟ ਉਹ ਵਿਚਾਰਾਂ ਸਾਂਝੀਆਂ ਕੀਤੀਆਂ ਜਾਣ, ਘੱਟ ਤੋਂ ਘੱਟ ਉਹਨਾਂ ਦੀ ਆਵਾਜ਼ ਨੂੰ ਸੁਣਿਆ ਜਾਵੇ ਵੀ ਸਾਡੀ ਲੜਾਈ ਕੌਣ ਲੜ ਰਿਹਾ ਹੈ। ਅਸੀਂ ਇੱਥੇ ਬੈਠੇ ਇਹ ਗੱਲ ਤਾਂ ਜ਼ਰੂਰ ਕਹਿ ਦਿੰਦੇ ਹਾਂ ਵੀ ਜਥੇਬੰਦੀਆਂ ਦੇ ਲੋਕ ਆ ਵਿਹਲੇ ਜਿਹੇ ਫਿਰਦੇ ਨੇ, ਪਰ ਨਹੀਂ, ਭਗਤ ਸਿੰਘ ਦੇ ਅੱਗੇ ਵੀ ਜਿਹੜੇ ਉਹ ਇਕੱਲੇ ਹੀ ਜਵਾਨ ਸੀ 23 ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੇ ਗਏ ਨੇ, ਉਹ ਕੋਈ ਬਹੁਤਿਆਂ ਬੰਦਿਆਂ ਦੀ ਭੀੜ ਦੀ ਲੋੜ ਨਹੀਂ। ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ। ਲੜਨ ਵਾਲੇ ਲੋਕ ਬਹੁਤ ਘੱਟ ਨੇ, ਪਰ ਸਾਡੀ ਉਹਨਾਂ ਦੀ ਆਵਾਜ਼ ਨੂੰ ਜਿਹੜਾ ਸਾਡੇ ਉਹ ਮਜ਼ਬੂਤ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਾਰੀਆਂ ਗੱਲਾਂ ਕਰ ਲੈਂਦੇ ਹਾਂ, ਪਰ ਜਦੋਂ ਕਿਤੇ ਕਿਸਾਨ ਜਥੇਬੰਦੀ ਦੀ ਗੱਲ ਆਉਂਦੀ ਹੈ, ਉਦੋਂ ਸਾਡੇ ਪਿੰਡ ਦੇ ਵਿੱਚੋਂ ਲੋਕ ਧਰਨੇ ਮੁਜ਼ਾਹਰੇ ਤੋਂ ਜਾਣ ਤੋਂ ਐਂ ਝਿਜਕਦੇ ਨੇ। ਤੇ ਜੇਕਰ ਕਿਸੇ ਕਾਨਫਰੰਸ ਆ ਜਾਵੇ ਰਾਜਨੀਤਿਕ ਪਾਰਟੀ ਦੀ, ਤੇ ਮੇਰਾ ਖਿਆਲ ਹੈ ਲੋਕ ਬਰਾਬਰ ਤੇ ਬੱਸਾਂ ਲਾ ਕੇ ਭਰ ਕੇ ਲੈ ਕੇ ਜਾਂਦੇ ਆ ਵੀ ਜੇ ਉਹ ਇੱਕ ਲੈ ਕੇ ਚੱਲਿਆ, ਮੈਂ ਦੋ ਲੈ ਕੇ ਚੱਲੂ, ਉਹ ਦੋ ਲੈ ਕੇ ਚਾਰ। ਜਦੋਂ ਤੁਸੀਂ ਇਸ ਜਿਹੀ ਸਿਚੁਏਸ਼ਨ ਦੇ ਵਿੱਚ ਆ ਜਾਓਗੇ, ਫਿਰ ਹੀ ਲੜਾਈ ਇਹ ਜਿੱਤ ਸਕਣੀ ਹੈ। ਜੇ ਕਹੀਏ ਵੀ ਅਸੀਂ ਦੋ ਦੋ ਬੰਦੇ ਜਾ ਕੇ ਲੜਾਈ ਜਿੱਤ ਸਕੀਏ, ਤੇ ਮੇਰਾ ਖਿਆਲ ਲੜਾਈ ਨਹੀਂ ਜਿੱਤੀ ਜਾਣੀ। ਇਸ ਕਰਕੇ ਸਾਡੀ ਤਾਂ ਨਿਮਰਤਾ ਸਹਿਤ ਬੇਨਤੀ ਹੈ, ਜਥੇਬੰਦੀਆਂ ਬਹੁਤ ਸਾਰੀਆਂ ਨੇ, ਸਾਨੂੰ ਇਹ ਵੇਖਣ ਦੀ ਲੋੜ ਹੈ ਕਿਹੜੀ ਕਿਸਾਨ ਜਥੇਬੰਦੀ ਕਿਸਾਨ ਦੀ ਲੜਾਈ ਲੜ ਰਹੀ ਹੈ। ਅੱਜ ਜਿਹੜੀਆਂ ਜਥੇਬੰਦੀਆਂ ਘਰੇ ਬੈਠੀਆਂ ਨੇ, ਉਹ ਕੀ ਕਿਸਾਨੀ ਦੀ ਲੜਾਈ ਲੜ ਰਹੀਆਂ ਨੇ? ਉਹ ਦਿੱਲੀ ਗਈਆਂ ਟ੍ਰੇਨਾਂ ਦੇ ਉੱਤੇ, ਕੰਪਰੋਮਾਈਜ਼ ਕਰਕੇ ਗਈਆਂ ਟ੍ਰੇਨਾਂ ਤੇ। ਉੱਥੇ ਜਾ ਕੇ ਤੇ ਸਿਰਫ ਜਥੇਬੰਦੀਆਂ ਦੇ ਖਿਲਾਫ ਤੋਂ ਬਿਨਾਂ ਕੋਈ ਵੀ ਪ੍ਰਚਾਰ ਸਰਕਾਰ ਦੇ ਨਾਲ ਮੰਗ ਵਾਲੀ ਗੱਲ ਹੀ ਨਹੀਂ ਕੀਤੀ ਗਈ। ਪਰ ਇਸ ਜਿਹੜੀ ਹੈ, ਉਹ ਖੜੀ ਤੁਹਾਡੇ ਕੋਲੇ, ਜਦੋਂ ਮਰਜ਼ੀ ਇਹਨਾਂ ਤੋਂ ਵੀਡੀਓ ਬਣਾ ਕੇ ਵੇਖ ਲਓ, ਜਿਹੜੀ ਗੱਲ ਰੱਖੀ ਗਈ ਉੱਥੇ, ਉਹ ਕਿਸਾਨ ਜਥੇਬੰਦੀ ਦਾ ਜਿਹੜਾ ਉੱਥੇ ਮੋਰਚਾ ਲੱਗਾ, ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦਾ, ਉਹਦੇ ਤੇ ਹੀ ਗੱਲ ਕੀਤੀ ਗਈ। ਫਿਰ ਉਹ ਜਿਹੜੀਆਂ ਵਿਕਾਊ ਜਥੇਬੰਦੀਆਂ ਨੇ, ਉਹਨਾਂ ਤੋਂ ਅਸੀਂ ਆਸ ਰੱਖਦੇ ਹਾਂ ਵੀ ਕੀ ਉਹ ਕਿਸਾਨੀ ਨੂੰ ਕੁਝ ਲੈ ਕੇ ਦੇਣਗੀਆਂ? ਅਸੀਂ ਸੂਬੇ ਦੀ ਮੀਟਿੰਗਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ। ਜਦੋਂ ਕੈਪਟਨ ਨਾਲ ਮੀਟਿੰਗ ਹੋਈ ਤੇ ਉਦੋਂ ਮੀਟਿੰਗ ਤੋਂ ਬਾਅਦ ਅੰਦਰ ਗੱਲ ਤਾਂ ਚੱਲੀ ਵੀ ਜਿਹੜਾ ਸਮੂਹ ਕਰਜ਼ਾ ਜਿਹੜਾ ਸਾਡੇ ਦਾ ਸਾਰਾ ਮਾਫ ਹੋਣਾ ਚਾਹੀਦਾ ਹੈ, ਖਤਮ ਹੋਣਾ ਚਾਹੀਦਾ ਹੈ। ਤੇ ਇੱਕ ਜਥੇਬੰਦੀ ਉੱਠ ਕੇ ਬਾਹਰ ਕਹਿੰਦੀ, ਇਹਦੇ ਵਿੱਚ ਮੰਗ ਨਾਲ ਸਹਿਮਤ ਹੋਣਾ, ਨਾ ਸਹਿਮਤ ਹੋਣਾ, ਇਹ ਮੇਰੀ ਮਰਜ਼ੀ ਹੈ। ਇਹ ਮੈਂ ਬਾਹਰ ਜਾ ਕੇ ਲੋਕਾਂ ਨਾਲ ਰਾਏ ਕਰਕੇ ਦੱਸੂਗਾ ਵੀ ਸਮੁੱਚਾ ਕਰਜ਼ਾ ਖਤਮ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਉਹ ਕਿਸਾਨ ਜਥੇਬੰਦੀ ਦਾ ਨਾਮ ਉਗਰਾਹਾਂ ਜਥੇਬੰਦੀ ਹੈ, ਕੋਈ ਸਾਨੂੰ ਕਿਸੇ ਤੋਂ ਡਰ ਵਾਲੀ ਲੋੜ ਨਹੀਂ। ਉਗਰਾਹਾਂ ਜਥੇਬੰਦੀ, ਰੁਲਦੂ ਸਿੰਘ ਮਾਨਸਾ ਕਹਿੰਦਾ, 3 ਏਕੜ ਤੋਂ ਘੱਟ ਜਿਹੜਾ ਕਿਸਾਨ ਹੈ, ਉਹਦਾ ਕਰਜ਼ਾ ਮੁਕਤ ਹੋਣਾ ਚਾਹੀਦਾ। 5 ਏਕੜ ਵਾਲਾ ਜਿਹੜਾ ਉਹ ਬਹੁਤ ਅਮੀਰ ਕਿਸਾਨ ਹੈ, ਉਹ ਬਹੁਤ ਧਨਾਢ ਕਿਸਾਨ ਹੈ, ਉਹਦਾ ਨਹੀਂ ਹੋਣਾ ਚਾਹੀਦਾ।
ਤੇ ਉਹ ਫਿਰ ਗਰੀਬ ਦਾ ਕਿਵੇਂ ਚਾਹੁੰਦੇ ਵੀ ਕਰਜ਼ਾ ਮਾਫ ਹੋ ਜਾਊ? ਉਹ ਗਰੀਬ ਦਾ ਵੀ ਨਹੀਂ ਚਾਹੁੰਦੇ ਕਰਜ਼ਾ ਮਾਫ ਹੋ ਜਾਏ। ਉਹ ਚਾਹੁੰਦੇ ਆ ਕਿ ਅਸੀਂ ਇੱਕ ਵੋਟ ਬੈਂਕ ਤਿਆਰ ਕਰਕੇ ਅਸੀਂ ਇੱਥੇ ਰਾਜ ਕਰੀਏ ਬਗੈਰ ਰਾਜ। ਉਹਨਾਂ ਦੀ ਕੋਈ ਜਿਹੜੀ ਅੰਦਰਲੀ ਗੱਲ ਹੈ, ਉਹ ਕੋਈ ਵੀ ਬਾਹਰ ਦੀ ਗੱਲ ਨਹੀਂ। ਉਹ ਸਿਰਫ ਤੇ ਸਿਰਫ ਤੁਹਾਡੀਆਂ ਵੋਟਾਂ ਲੈ ਕੇ ਤੇ ਉਹ ਰਾਜ ਕਰਨਾ ਚਾਹੁੰਦੀਆਂ ਨੇ।
ਜਿਹੜੇ ਕਿਸਾਨ ਭਰਾ ਬਾਹਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਉਹ ਆਪ ਸਾਰੇ ਪੰਡਾਲ ਦੇ ਵਿੱਚ ਆ ਜਾਣ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਪੰਜਾਬ ਪ੍ਰਧਾਨ, ਆਪਣੇ ਵਿਚਕਾਰ ਪਹੁੰਚ ਚੁੱਕੇ ਆ। ਸਾਰਿਆਂ ਨੂੰ ਬੇਨਤੀ ਹੈ, ਸਾਰੇ ਭਰਾ ਆ ਜਾਓ ਪੰਡਾਲ ਦੇ ਵਿੱਚ, ਸਾਰੇ ਕਿਸਾਨ ਭਰਾ। ਤੇ ਮੈਂ ਪ੍ਰਧਾਨ ਜੀ ਨੂੰ ਆਖੂੰਗਾ ਵੀ ਤੁਸੀਂ ਪ੍ਰਧਾਨ ਜੀ ਸਿੱਧਾ ਸਟੇਜ ਤੇ ਹੀ ਆ ਜਾਓ।
ਸਤਿਕਾਰਯੋਗ ਜੁਝਾਰੂ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਦੀ ਮਾਫੀ ਚਾਹਾਂਗੇ ਕਿ ਅਸੀਂ ਦਿੱਤੇ ਸਮੇਂ ਤੋਂ ਕਾਫੀ ਲੇਟ ਹੋ ਗਏ ਹਾਂ। ਪਿੰਡ ਆਈਦਾ ਹੈ, ਕਈ ਤਰ੍ਹਾਂ ਦੇ ਕਾਰੋਬਾਰ, ਕੰਮ, ਸਮੱਸਿਆਵਾਂ, ਕੋਈ ਮਾਤੜ ਧਮਾਤੜ ਆਉਣ ਜਾਣ ਵਾਲਾ। ਜਿਸ ਵੇਲੇ ਐਨ ਟਾਈਮ ਤੇ ਤੁਹਾਡੇ ਵਾਲੇ ਪਾਸੇ ਨੂੰ ਨਿਕਲਣ ਦੀ ਤਿਆਰੀ ਕਰਕੇ ਅਸੀਂ ਤੁਰਨ ਦੀ ਤਿਆਰੀ ਸੀ ਕਿ ਤੁਰਨਾ ਸੀ, ਉਸ ਵੇਲੇ ਕੋਈ ਐਸਾ ਸੱਜਣ ਆਇਆ ਕਿ ਉਹਨੇ ਮਤਲਬ ਪੌਣਾ ਘੰਟਾ ਸਾਡਾ ਟਾਈਮ ਲਿਆ। ਨਾ ਘਰੇ ਆਏ ਨੂੰ ਕੋਈ ਬੰਦਾ ਇਹੀ ਕਹਿ ਸਕਦਾ ਵੀ ਤੂੰ ਤਾਂ ਬੈਠ ਤੇ ਅਸੀਂ ਚੱਲੇ ਆਂ, ਉਹਦੀ ਗੱਲ ਸੁਣਨੀ ਪੈਂਦੀ ਹੈ। ਸੋ ਇਸ ਲਈ ਤੁਹਾਡੇ ਸਾਰਿਆਂ ਤੋਂ ਅਸੀਂ ਇਸ ਗੱਲ ਦੀ ਮਾਫੀ ਚਾਹਾਂਗੇ ਕਿ ਅਸੀਂ ਲੇਟ ਹੋਏ ਹਾਂ। ਪਿਆਰੇ ਦੋਸਤੋ, ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੈ, ਕੱਲ੍ਹ ਵੀ ਤਿੰਨ ਮੀਟਿੰਗਾਂ ਹੋਈਆਂ। ਤੁਹਾਡੇ ਮੁਕਤਸਰ ਸਾਹਿਬ ਦੀ ਜੀ ਬਲਾਕ ਬਰੀਵਾਲਾ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਬਠਿੰਡਾ ਡਿਸਟ੍ਰਿਕਟ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਰਾਤ ਨੂੰ ਜਾ ਕੇ ਜ਼ਿਲ੍ਹਾ ਫਰੀਦਕੋਟ ਦੀ ਮੀਟਿੰਗ ਹੋਈ। ਅਸੀਂ ਇਹ ਮੀਟਿੰਗਾਂ ਵੈਸੇ ਸਮੇਂ ਦੀ ਲੋੜ ਇਹ ਸੀ ਸਗੋਂ ਕਿ ਪੰਜਾਬ ਹਰਿਆਣੇ ਦੇ ਵਿੱਚ ਅੰਦੋਲਨ ਬਹੁਤ ਐਕਟਿਵ ਹੈ, ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਮੀਟਿੰਗਾਂ ਹੋਣੀਆਂ ਚਾਹੀਦੀਆਂ ਸੀ, ਲੇਕਿਨ ਸਾਨੂੰ ਇਹ ਮੀਟਿੰਗਾਂ ਇੱਥੇ ਇਸ ਲਈ ਕਰਨੀਆਂ ਪੈ ਰਹੀਆਂ ਨੇ ਕਿ ਜਿਸ ਤਰ੍ਹਾਂ ਦਾ ਰਾਜਨੀਤੀ ਦੇ ਅੰਦਰ ਬਦਲਾਅ ਆਇਆ ਤੇ ਜਿਸ ਤਰ੍ਹਾਂ ਦੀ ਅੰਦੋਲਨ ਦੀ ਨਵੀਂ ਦਿਸ਼ਾ ਵੱਲ ਨੂੰ ਲੈ ਕੇ ਜਾਣ ਦੀ ਲੋੜ ਮਹਿਸੂਸ ਕਰਦੇ ਹਾਂ, ਉਹਦੇ ਚੋਂ ਇਹ ਲੱਗਿਆ ਕਿ ਅਸੀਂ ਜ਼ੋਰ ਦੇ ਕੇ ਪਿੰਡ ਪਿੰਡ ਹਰ ਥਾਂ ਦੇ ਉੱਤੇ ਸਾਡੀ ਮੀਟਿੰਗ ਹੋਵੇ, ਲੋਕਾਂ ਨੂੰ ਪਤਾ ਲੱਗੇ ਕਿ ਅੰਦੋਲਨ ਕਿਹੜੇ ਦੌਰ 'ਚ ਹੈ। ਆਪਾਂ ਵੱਡੀ ਗਿਣਤੀ ਸਾਡੀ ਕਿਸਾਨੀ ਹੈ ਜਿਹੜੀ, ਜਿਨ੍ਹਾਂ ਦੀ ਖਾਤਰ ਲੜ ਰਹੇ ਹਾਂ, ਉਹ ਘਰਾਂ 'ਚ ਬੈਠੀ ਹੈ। ਤੇ ਲੜਾਈ ਉਹਨਾਂ ਦੀ ਹੈ ਕਿ ਜ਼ਮੀਨ ਬਾਹਲਾ ਚਿਰ ਨਹੀਂ ਬਹਿਣੀ। ਸਿਰਫ ਲੜਾਈ ਜ਼ਮੀਨ ਬਚਾਉਣ ਦੀ ਹੈ ਦੋਸਤੋ। ਕਿਸਾਨ ਜਮਾਤ ਨੂੰ ਕਿਵੇਂ ਜਿਉਂਦਾ ਰੱਖਿਆ ਜਾ ਸਕਦਾ ਇਸ ਧਰਤੀ ਤੇ, ਲੜਾਈ ਇਹ ਹੈ। ਪਾਲਿਸੀਆਂ, ਨੀਤੀਆਂ ਜੋ ਘੜੀਆਂ ਜਾ ਰਹੀਆਂ ਨੇ, ਉਹ ਉਹ ਨੇ ਕਿ ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਇੱਕ ਜਦੋਂ ਨੌਜਵਾਨ ਗੱਲ ਕਰਦਾ ਸੀ, ਉਹਦੇ ਵਿੱਚ ਇੱਕ ਗੱਲ ਆਈ ਸੀ ਕਿ ਜਦੋਂ ਵੱਡਾ ਹਿੱਸਾ ਜ਼ਮੀਨ ਅਕਵਾਇਰ ਕਰ ਲਈ ਜਾਂ ਉਹਨਾਂ ਨੇ ਆਪਣੇ ਕਬਜ਼ੇ 'ਚ ਬੈਂਕਾਂ ਦੇ ਥਰੂ ਲੈ ਲਈ, ਤੇ ਜੇ ਕੋਈ ਵਿਚਾਲੇ ਥੋੜ੍ਹੀ ਬਹੁਤੀ ਪਈ ਹੈ ਤੇ ਉਹ ਛੱਡਣੀ ਉਹ ਨਹੀਂ। ਉਹਦੇ ਵਾਸਤੇ ਬਾਕਾਇਦਾ ਲਾਈਨ ਲਿਖੀ ਹੈ, ਐਗਰੀਕਲਚਰ ਪਾਲਿਸੀ 'ਚ ਬਾਕਾਇਦਾ ਲਾਈਨ ਲਿਖੀ ਹੈ ਕਿ ਜੇਕਰ ਕਿਤੇ ਫਾਰਮਿੰਗ ਸਿਸਟਮ ਨੂੰ ਲਾਗੂ ਕਰਨ ਦੇ ਵਿੱਚ ਅੜਚਨ ਆਉਂਦੀ ਹੈ ਤਾਂ ਸਰਕਾਰੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਸਕਦੀ ਹੈ। ਨਹੀਂ ਕਰਨ ਵਾਲੇ ਲੋਕ ਹਾਂ। ਚਲੋ, ਜਿਹੜੇ ਤਾਂ 60-70 ਸਾਲ ਵਾਲੀ ਏਜ ਦੇ ਵਿੱਚ ਪਹੁੰਚ ਗਏ, ਉਹਨਾਂ ਦੇ ਵਿੱਚੋਂ ਤਾਂ ਕੋਈ ਵਿਰਲਾ ਹੀ ਹੋਊਗਾ ਜਿਹੜਾ ਨੈਟ ਨੂੰ ਪੂਰੀ ਤਰ੍ਹਾਂ ਯੂਜ਼ ਕਰ ਸਕਦਾ ਹੋਵੇ, ਵਰਤ ਸਕਦਾ ਹੋਵੇ। ਉਹਨਾਂ ਦੇ ਵਿੱਚ ਤਾਂ ਸਿਰਫ ਦੋ ਗੱਲਾਂ ਹੈ, ਜਾਂ ਤਾਂ ਫੇਸਬੁੱਕ ਵੇਖ ਲੈਣੀ ਹੈ ਜਾਂ ਉਹਨਾਂ ਨੇ YouTube ਵੇਖ ਲੈਣੀ ਹੈ, ਕੀ ਚੱਲ ਰਿਹਾ। ਇਹ ਤੋਂ ਬਾਅਦ ਹੋਰ ਕੁਝ ਨਹੀਂ ਜਾਣਦੇ ਵਿਚਾਰੇ। ਲੇਕਿਨ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੀ ਨਵੀਂ ਪੀੜ੍ਹੀ ਹੈ, ਉਹ ਤਾਂ ਮੈਨੂੰ ਲੱਗਦਾ ਕਾਫੀ ਕੁਝ ਜਾਣਦੀ ਹੈ। ਤੁਸੀਂ ਕਦੇ ਨੈਟ ਤੋਂ ਸਰਚ ਕਰਕੇ ਦੇਖਿਆ ਕਿ ਭਾਰਤ ਸਰਕਾਰ ਦੀ ਐਗਰੀਕਲਚਰ ਪਾਲਿਸੀ ਸੰਨ 2000 ਦੀ? ਮੈਂ ਬਹੁਤ ਵਾਰੀ ਸਟੇਜਾਂ ਤੋਂ ਬੋਲਤੀ ਇਹ ਗੱਲ ਕਿ ਯਾਰ, ਤੁਸੀਂ ਘੱਟੋ ਘੱਟ ਉਹਨੂੰ ਪੜ੍ਹ ਤਾਂ ਲਓ ਇੱਕ ਵਾਰੀ, ਤੁਹਾਨੂੰ ਸ਼ੀਸ਼ਾ ਤਾਂ ਹੋ ਜਾਏ, ਸਾਨੂੰ ਬੋਲਣ ਦੀ ਲੋੜ ਹੀ ਨਾ ਪਵੇ। ਉਹ ਜਿਹੜੀ ਐਗਰੀਕਲਚਰ ਪਾਲਿਸੀ ਆ, ਉਹਦੇ ਚ ਆਹੀ ਕੁਛ ਹੈ ਜਿਹੜਾ ਵੀਰ ਬੋਲਿਆ ਹੈ। ਉਹਦੇ ਚ ਇਹ ਕਿਹਾ ਕਿ ਇੱਥੇ 30-30 ਹਜ਼ਾਰ, 40-40 ਹਜ਼ਾਰ, 50-50 ਹਜ਼ਾਰ ਏਕੜ ਦੇ, 20-20 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ। ਭਾਰਤ ਸਰਕਾਰ ਦੀ ਐਗਰੀਕਲਚਰ ਪਾਲਿਸੀ ਹੈ, ਕੋਈ ਬਾਹਰ ਦੀ ਗੱਲ ਨਹੀਂ ਹੈ, ਕੋਈ ਹਵਾ 'ਚ ਗੱਲ ਨਹੀਂ। ਤੇ ਉਹਦੇ ਤੇ ਵਰਕ ਕਰਦਿਆਂ ਜੋ ਉਹਨਾਂ ਨੇ ਕੰਮ ਕੀਤਾ, ਇਹਨਾਂ ਨੇ ਕਿਹਾ ਸੀਗਾ ਕਿ ਬੈਂਕਾਂ ਦੇ ਵਿੱਚ ਤੁਹਾਡੇ ਸਿਰ ਪੈਸਾ ਹੋ ਗਿਆ, ਇਹ ਕਹਿਤਾ, ਪਰ ਹੋਇਆ ਕਿਵੇਂ, ਉਹ ਗੱਲ ਨੂੰ ਜਦੋਂ ਸਮਝੋਗੇ, ਉਦੋਂ ਬਹੁਤ ਸਾਰੀ ਪਿਕਚਰ ਸਾਫ਼ ਹੋ ਜਾਊਗੀ।
ਤੁਹਾਨੂੰ ਇਹ ਗੱਲ ਧਿਆਨ ਹੋਵੇਗਾ ਪਿੰਡਾਂ 'ਚ ਬੈਠਿਆਂ ਨੂੰ ਕਿ ਇਹਨਾਂ ਨੇ ਇਹ ਗੱਲ ਕੀਤੀ ਕਿ ਆਹ ਪਿੰਡ ਫਲਾਣੇ ਬੈਂਕ ਚੋਂ ਕਰਜ਼ਾ ਲਊਗਾ। ਯਾਦ ਕਿਸੇ ਦੇ ਧਿਆਨ ਹੈ? ਲਾਏ ਨਾ? ਇਹ ਕਿਹਦੀ ਮੰਗ ਹੈ? ਕਿਸੇ ਨੇ ਪਿੰਡ ਚੋਂ ਕਿਸੇ ਪੰਚਾਇਤ ਨੇ ਮਤਾ ਪਾਇਆ ਹੈ? ਨਹੀਂ ਨਾ ਪਾਇਆ ਕਿਸੇ ਪੰਚਾਇਤ ਨੇ ਮਤਾ, ਤੇ ਕਿਉਂ ਲਾਤੇ? ਇਹ ਜਿਹੜਾ ਪਿੰਡ, ਇੱਕ ਪਿੰਡ ਮੰਨ ਲਓ ਇਸ ਬੈਂਕ ਨੂੰ ਲਾਇਆ ਹੈ, ਇਹਨੂੰ ਉਹਦੇ ਨਾਲ ਦਾ ਗੁਆਂਢੀ ਪਿੰਡ ਇੱਧਰਲਾ ਵੀ ਲਾਇਆ ਤੇ ਇੱਧਰਲਾ ਵੀ ਲਾਇਆ, ਇੱਧਰਲਾ ਵੀ ਲਾਇਆ ਤੇ ਇੱਧਰਲਾ ਵੀ ਲਾਇਆ। ਉਹ ਜਿਹੜੇ ਚਾਰ ਪਿੰਡ, ਪੰਜ ਪਿੰਡ, ਛੇ ਪਿੰਡ ਉਹਨੂੰ ਜੋੜੇ ਆ, ਤੇ ਇਹਨਾਂ ਪੰਜਾਂ ਪਿੰਡਾਂ ਨੂੰ ਜਾਂ ਛੇਆਂ ਪਿੰਡਾਂ ਨੂੰ ਬੈਂਕ ਆਹੀ ਕਰਜ਼ਾ ਦੇਊਗਾ। ਉਹਦੀ ਚਾਲ ਕੀ ਹੈ? ਸਮਝ ਆਉਂਦੀ ਹੈ ਹੁਣ? ਚਾਲ ਇਹ ਹੈ ਕਿ ਆਹਿਸਤਾ ਆਹਿਸਤਾ, ਹੌਲੀ ਹੌਲੀ ਇਹ ਸਾਰੀ ਦੀ ਸਾਰੀ ਜ਼ਮੀਨ ਇਸ ਬੈਂਕ ਦੇ ਵਿੱਚ ਆਕਰਣ ਹੋ ਜੇ ਤੇ ਚਾਰਾਂ ਪਿੰਡਾਂ ਦੀ ਸਾਂਝੇ ਇੱਕੋ ਥਾਂ ਤੇ ਜ਼ਮੀਨ ਇਕੱਠੀ ਹੋ ਜੇ, ਤੇ ਜਿਹਨੂੰ ਅਸੀਂ ਅੱਗੇ ਇਹ ਦੇਣੀ ਆ ਫਾਰਮ ਬਣਾਉਣ ਵਾਸਤੇ।
ਪ੍ਰਧਾਨ ਜੀ, ਜਦੋਂ ਤੁਸੀਂ ਦਿੱਲੀ ਮੋਰਚਾ ਸ਼ੁਰੂ ਕੀਤਾ ਸੀ ਤੇ ਉਦੋਂ ਪਹਿਲਾਂ 31 ਜਥੇਬੰਦੀਆਂ ਹੁੰਦੀਆਂ ਸੀ, ਉਸ ਤੋਂ ਬਾਅਦ ਵੱਧਦੀਆਂ ਵੱਧਦੀਆਂ ਪਤਾ ਨਹੀਂ ਕਿੰਨੀਆਂ ਕੁ ਬਣ ਗਈਆਂ। ਬਸ ਸੰਯੁਕਤ ਮੋਰਚਾ ਸਾਰਾ ਇਕੱਠਾ ਹੁੰਦਾ ਸੀ ਤੇ ਤੁਸੀਂ ਜਿੱਤ ਕੇ ਵੀ ਘਰੇ ਆਏ ਸੀ। ਹੁਣ ਤੁਸੀਂ ਆਪ ਹੀ ਕਿਹਾ ਤੇ ਪਹਿਲੇ ਬੁਲਾਰਿਆਂ ਨੇ ਕਿਹਾ ਕਿ 10 ਬੰਦੇ ਇਕੱਠੇ ਹੋ ਜਾਂਦੇ ਆ ਤੇ ਉਹ ਆਪਦੀ ਯੂਨੀਅਨ ਬਣਾ ਲੈਂਦੇ ਆ। ਇਹ ਮਤਲਬ ਨਾਲੇ ਇੱਕ ਦੂਜੇ ਨੂੰ ਸਾਡੀ ਪ੍ਰੈਸ ਦੇ ਸਾਹਮਣੇ ਵੀ ਪੂਰਾ ਭੰਡਦੇ ਆ ਤੇ ਕੱਟਦੇ ਆ ਵੀ ਆਹ ਕਾਮਰੇਡ ਆ, ਫਲਾਨੇ ਆ, ਤੇ ਆ ਜੀ ਆ ਡੱਲੇਵਾਲ ਤਾਂ ਆਰਐਸਐਸ ਦਾ ਬੰਦਾ ਹੈ, ਦੂਜਾ ਜੀ ਪੈਸੇ ਖਾ ਗਿਆ। ਇਹਦੇ ਨਾਲ ਜਿਹੜਾ ਦੁਸ਼ਮਣ ਹੈ ਤੁਹਾਡਾ ਮੋਦੀ ਹੈ, ਉਹ ਮਜ਼ਬੂਤ ਨਹੀਂ ਹੁੰਦਾ?
ਦੇਖੋ, ਸਵਾਲ ਇਹ ਹੈ ਕਿ ਸਾਨੂੰ ਸੱਚਾਈ ਤੋਂ ਦੂਰ ਅਸੀਂ ਨਹੀਂ ਜਾ ਸਕਦੇ। ਦੋਨੋਂ ਪਾਸੇ ਸੱਚਾਈ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਦੁਸ਼ਮਣ ਨੂੰ ਵੀ ਤਾਕਤ ਮਿਲਦੀ ਹੈ, ਪਰ ਜਿਹੜਾ ਸਾਡੇ ਅੰਦਰ ਬੈਠਾ ਦੁਸ਼ਮਣ ਹੈ, ਉਹਨੂੰ ਵੀ ਤਾਂ ਸਾਨੂੰ ਪਰਖਣਾ ਤੇ ਪਛਾਣਨਾ ਪੈਣਾ ਨਾ। ਮੈਂ ਕਿਉਂ ਕਹਿ ਰਿਹਾ ਗੱਲ ਇਹ? ਅਸੀਂ ਪਿੱਛੇ ਲੜਾਈ ਲੜੀ, ਅਸੀਂ ਉਦੋਂ ਇਸ ਗੱਲ ਤੇ ਜ਼ੋਰ ਦਿੰਦੇ ਰਹੇ ਹਾਂ ਕਿ ਭਾਈ ਯੂਪੀ ਦੀ ਇਲੈਕਸ਼ਨ ਲੜਨੀ ਬੀਜੇਪੀ ਲਈ ਇੱਕ ਬਹੁਤ ਵੱਡਾ ਚੈਲੰਜ ਹੈ।
ਉਸ ਅੰਦੋਲਨ ਨੂੰ ਓਨਾ ਦੇਰ ਤੱਕ ਜਾਰੀ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਬੜੀ ਮਹੱਤਤਾ ਰੱਖੇਗਾ। ਅਗਰ ਅਸੀਂ ਇੱਕ ਵਾਰੀ ਯੂਪੀ ਦੇ ਵਿੱਚੋਂ ਬੀਜੇਪੀ ਨੂੰ ਸੱਟ ਮਾਰ ਜਾਂਦੇ ਹਾਂ, ਤਾਂ ਬੀਜੇਪੀ ਸਾਡੀਆਂ ਸਾਰੀਆਂ ਮੰਗਾਂ ਮੰਨਣ ਲਈ ਮਜਬੂਰ ਹੋਏਗੀ। ਲੇਕਿਨ ਹੋਇਆ ਕੀ, ਸਾਡੇ ਵੀਰਾਂ ਨੇ ਉਸ ਵੇਲੇ ਅੰਦੋਲਨ ਨੂੰ ਚੱਕ ਕੇ ਇੱਥੋਂ ਭੱਜੇ, ਔਰ ਉਹ ਇਕੱਲਾ ਚੱਕ ਕੇ ਨਹੀਂ ਭੱਜੇ, ਦੁਬਾਰਾ ਅਸੀਂ ਅੰਦੋਲਨ ਲੜਨ ਦੀ ਤਿਆਰੀ ਕਰਦੇ ਰਹੇ। ਅਸੀਂ ਲੜਾਈ ਲੜਨ ਨੂੰ ਹਿੰਮਤ ਕੀਤੀ ਕਿ ਲੜੀਏ, ਉਹਦੇ ਵਿੱਚ ਕੋਈ ਬਾਂਹ ਨਹੀਂ ਫੜਾਈ। ਅਖੀਰ ਅਸੀਂ ਲੜਨਾ ਸ਼ੁਰੂ ਕੀਤਾ, ਰੱਜ ਕੇ ਸਾਨੂੰ ਬਦਨਾਮ ਕੀਤਾ, ਸਾਨੂੰ ਇਹ ਕਿਹਾ ਕਿ ਆਰਐਸਐਸ ਦੇ ਨੇ। ਹੁਣ ਜਿਹੜਾ ਤੁਹਾਡੀ ਇਹ ਗੱਲ ਮੈਂ ਕਰਦਾ ਜਵਾਬ ਦਿੰਦਾ ਕਿ ਅੱਜ ਲੋਕਾਂ ਨੇ ਇਸ ਅੰਦੋਲਨ ਨੇ ਸਪਸ਼ਟ ਕਰਤਾ ਕਿ ਅਸੀਂ ਆਰਐਸਐਸ ਜਾਂ ਬੀਜੇਪੀ ਹਾਂ ਜਾਂ ਆਮ ਆਦਮੀ ਪਾਰਟੀ ਕੀ ਹਾਂ ਅਸੀਂ। ਕਲੀਅਰ ਹੋ ਗਿਆ ਕਿ ਅਸੀਂ ਕਿਸੇ ਨੂੰ ਨਹੀਂ ਕਿਹਾ ਵੋਟ ਫਲਾਣੇ ਨੂੰ ਪਾਓ, ਲੇਕਿਨ ਹਾਲਾਤ ਜੋ ਪੈਦਾ ਹੋਏ ਸੱਤਾਧਾਰੀ ਧਿਰਾਂ ਨੇ, ਉਹਨਾਂ ਦੇ ਉੱਤੇ ਲੋਕਾਂ ਨੇ ਆਪਦੀ ਅਵੇਅਰਨੈਸ ਦੇ ਨਾਲ ਵੋਟ ਦਿੱਤੀ, ਜਿਹਦੇ ਵਿੱਚੋਂ ਅਸੀਂ ਇੱਕ ਬਹੁਤ ਵੱਡੀ ਪ੍ਰਾਪਤੀ ਇਹ ਕੀਤੀ ਹੈ ਕਿ ਦੇਸ਼ ਦਾ ਲੋਕਤੰਤਰ ਨੂੰ ਬਚਾਉਣ ਦੇ ਵਿੱਚ ਵੱਡੀ ਭੂਮਿਕਾ ਇਸ ਮੋਰਚੇ ਦੀ, ਸੰਵਿਧਾਨ ਨੂੰ ਬਚਾਉਣ ਦੇ ਵਿੱਚ ਵੱਡੀ ਭੂਮਿਕਾ ਇਸ ਮੋਰਚੇ ਦੀ, ਸਾਡੇ ਲੋਕਾਂ ਨੂੰ ਈਡੀ ਦੇ ਦਬਾਅ ਚੋਂ ਬਾਹਰ ਕੱਢਣ ਦੇ ਵਿੱਚ ਇੱਕ ਵੱਡੀ ਭੂਮਿਕਾ ਇਸ ਮੋਰਚੇ ਦੀ। ਜਿਹੜਾ ਇਹ ਕਹਿੰਦੇ ਸੀਗੇ ਕਿ ਬਹੁਤ ਛੇਤੀ ਅਗਰ ਮੋਦੀ ਦੁਬਾਰਾ ਆ ਗਿਆ ਤਾਂ ਇੱਥੇ ਰਿਜ਼ਰਵੇਸ਼ਨ ਖਤਮ ਹੋ ਜੂਗੀ, ਉਹ ਜਿਹੜੀ ਤਲਵਾਰ ਲਟਕਦੀ ਸੀ, ਉਹ ਤਲਵਾਰ ਵੀ ਪਾਸੇ ਕੀਤੀ ਇਸ ਮੋਰਚੇ ਨੇ। ਸੋ ਇਹ ਪ੍ਰਾਪਤੀਆਂ ਨੇ ਇਸ ਮੋਰਚੇ ਦੀਆਂ, ਔਰ ਇਹ ਮੋਰਚਾ ਤਾਂ ਹੀ ਪ੍ਰਾਪਤੀ ਕਰ ਸਕਿਆ ਕਿ ਇਸ ਮੋਰਚੇ ਨੂੰ ਅਸੀਂ ਇੱਕ ਪਾਸੇ ਚੋਣਾਂ ਦਾ ਦੌਰ ਚੱਲਦਾ ਸੀ, ਇੱਕ ਪਾਸੇ ਅਸੀਂ ਲੜਾਈ ਜਾਰੀ ਰੱਖੀ। ਜੇ ਅਸੀਂ ਲੜਾਈ ਕਮਜ਼ੋਰ ਕਰਕੇ ਇਹਨੂੰ ਇੱਥੋਂ ਪੱਟ ਲੈਂਦੇ ਤਾਂ ਹੋ ਸਕਦਾ ਹੈ ਮੁੜ ਦੁਬਾਰਾ ਮੋਦੀ ਵੀ ਇੱਧਰ ਬੜੇ ਸਟਰੋਂਗ ਹੋ ਕੇ ਆਉਂਦਾ ਔਰ ਸਾਡੇ ਮੁੱਦੇ ਵੀ ਲਟਕ ਜਾਂਦੇ। ਸੋ ਇਸ ਕਰਕੇ ਲੜਾਈ ਜਿਹੜੀ ਲੜੀ ਜਾ ਰਹੀ ਹੈ, ਬੜੀ ਮਜ਼ਬੂਤੀ ਨਾਲ ਲੜੀ ਜਾ ਰਹੀ ਹੈ, ਪੂਰੇ ਭਾਰਤ ਦੇ ਵਿੱਚ ਲੜੀ ਜਾ ਰਹੀ ਹੈ। ਤੁਸੀਂ ਦੇਖਿਆ ਤਾਮਿਲਨਾਡੂ ਦੇ ਵਿੱਚ ਅਸੀਂ ਰੇਲ ਰੋਕੋ ਦਾ ਸੁਨੇਹਾ ਦਿੱਤਾ, ਤਾਮਿਲਨਾਡੂ ਦੇ ਵਿੱਚ 51 ਥਾਵਾਂ ਤੇ ਰੇਲ ਰੁਕੀ। ਯੂਪੀ ਦੇ ਵਿੱਚ ਕਦੇ ਰੇਲ ਨਹੀਂ ਰੁਕੀ ਸੀ, ਲੇਕਿਨ ਐਤਕੀ ਯੂਪੀ 'ਚ ਵੀ ਰੇਲ ਰੁਕੀ। ਹਰਿਆਣੇ ਦੇ ਵਿੱਚ ਭਾਵੇਂ ਐਮਰਜੈਂਸੀ ਵਰਗੇ ਹਾਲਾਤ ਸੀ, ਹਰਿਆਣੇ 'ਚ ਵੀ ਰੇਲ ਰੁਕੀ, ਰਾਜਸਥਾਨ 'ਚ ਵੀ ਲੋਕਾਂ ਨੇ ਰੇਲ ਰੋਕੀ, ਔਰ ਬਹੁਤ ਸਾਰੇ ਉਹਨਾਂ ਥਾਵਾਂ ਤੋਂ ਬੀਜੇਪੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿੱਥੇ ਜਿੱਥੇ ਕਿਸਾਨਾਂ ਨਾਲ ਧੱਕਾ ਕੀਤਾ ਇਹਨਾਂ ਨੇ। ਸੋ ਇਸ ਕਰਕੇ ਇਸ ਮੋਰਚੇ ਦੀ ਮਹੱਤਤਾ ਛੋਟੀ ਨਹੀਂ ਹੈ। ਠੀਕ ਹੈ, ਆਈਡੀਓਲੋਜੀ ਹੈ, ਹਰ ਇੱਕ ਦੀ ਆਪਣੀ ਆਪਣੀ ਆਈਡੀਓਲੋਜੀ ਹੈ। ਉਹ ਸਾਡੇ ਮੁਤਾਬਕ ਲੜਨਾ ਨਹੀਂ ਚਾਹੁੰਦੇ, ਉਹ ਕਿਸੇ ਆਪਦੀ ਥਿਉਰੀ ਦੇ ਮੁਤਾਬਕ ਲੜਨਾ ਚਾਹੁੰਦੇ ਨੇ, ਉਹ ਲੜਨ, ਕੋਈ ਦਿੱਕਤ ਨਹੀਂ। ਸਾਨੂੰ ਕਿਹੜਾ ਉਹਨਾਂ ਨਾਲ ਕੋਈ ਵਿਚਾਰਿਆਂ ਨਾਲ ਸਾਡੀ ਕੋਈ ਲੜਾਈ ਹੈ, ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ। ਉਹ ਆਪਦੇ ਪੱਖ ਤੋਂ ਆਪਦੀ ਲੜਾਈ ਨੂੰ ਹੋਰ ਕਿਸੇ ਰੂਪ 'ਚ ਲੜ ਸਕਦੇ ਨੇ, ਲੜਨਾ ਚਾਹੀਦਾ।
ਡੱਲੇਵਾਲ ਸਾਹਿਬ, ਸੰਯੁਕਤ ਕਿਸਾਨ ਮੋਰਚੇ ਨੇ, ਕਿਸਾਨਾਂ ਨੇ ਬਹੁਤ ਜ਼ੋਰ ਲਾਇਆ ਸੀਗਾ ਕਿ ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ ਨਾ ਬਣੇ। ਸਰਕਾਰ ਤਾਂ ਸੈਂਟਰ ਦੇ ਵਿੱਚ ਫਿਰ ਮੋਦੀ ਦੀ ਬਣ ਗਈ ਹੈ। ਜਿਵੇਂ ਆਪਣੀਆਂ ਪਹਿਲਾਂ ਮੰਗਾਂ ਸੀਗੀਆਂ ਆਪਣੀਆਂ, ਪਹਿਲਾਂ ਆਪਾਂ ਦਿੱਲੀ ਦੇ ਵਿੱਚ ਮੋਰਚੇ ਲਾਏ ਸੀਗੇ, ਜੇ ਮੋਦੀ ਨੇ ਹੁਣ ਵੀ ਆਪਣੇ 5 ਸਾਲਾਂ ਦੇ ਵਿੱਚ ਆਪਣੀਆਂ ਮੰਗਾਂ ਨਾ ਮੰਨੀਆਂ, ਕਿ ਦੁਬਾਰਾ ਫਿਰ ਆਪਾਂ ਦਿੱਲੀ ਵਿੱਚ ਮੋਰਚੇ ਲਾਵਾਂਗੇ?
ਜਦੋਂ ਤੱਕ ਕਿਸਾਨ ਤੇ ਕਿਸਾਨ ਦੀਆਂ ਸਮੱਸਿਆਵਾਂ ਰਹਿਣਗੀਆਂ, ਸਰਕਾਰ ਕੋਈ ਆਵੇ, ਮੋਰਚੇ ਉਦੋਂ ਤੱਕ ਲੱਗਦੇ ਰਹਿਣਗੇ। ਰਹੀ ਗੱਲ ਤੁਸੀਂ ਕਿਹਾ ਕਿ ਮੋਦੀ, ਐਸਕੇਐਮ ਨੇ ਬੜਾ ਜ਼ੋਰ ਲਾਇਆ ਕਿ ਮੋਦੀ ਨਾ ਆਵੇ। ਪਹਿਲੀ ਤਾਂ ਗੱਲ ਹੈ ਕਿ ਇਸ ਭੁਲੇਖੇ ਚੋਂ ਨਿਕਲਣ ਦੀ ਲੋੜ ਹੈ ਕਿ ਮੋਦੀ ਆਵੇ ਜਾਂ ਇੰਦਰਾ ਗਾਂਧੀ ਆਵੇ, ਕੋਈ ਆਵੇ, ਜਿਸ ਤਾਕਤ ਦੇ ਵਿੱਚੋਂ, ਜਿਸ ਬਹੁਮਤ ਦੇ ਨਾਲ, ਜਿਸ ਹੰਕਾਰ ਦੇ ਨਾਲ ਪਿਛਲਾ ਟਰਮ ਉਹਨਾਂ ਨੇ ਨਿਭਾਈ, ਇਕੱਲੇ ਇਹਨਾਂ ਨੇ ਨਹੀਂ ਨਿਭਾਈ। ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਕੋਲੇ ਜਾਂ ਕਾਂਗਰਸ ਕੋਲੇ ਇੰਨਾ ਬਹੁਮਤ ਸੀ, ਲੋਕ ਉਹਨਾਂ ਨੇ ਵੀ ਕੁੱਟੇ। ਸੋ ਸਾਡਾ ਪਰਪਸ ਇਹ ਨਹੀਂ ਹੈ, ਸਾਡਾ ਪਰਪਸ ਇਹ ਸੀ ਕਿ ਲੋਕਤੰਤਰ ਬਚਾਉਣਾ ਇਸ ਲਈ ਬਹੁਤ ਜ਼ਰੂਰੀ ਹੈ। ਉਦੋਂ ਲੋਕਤੰਤਰ ਨੂੰ ਬਚਾਉਣ ਦੇ ਲਈ ਵਿਰੋਧੀ ਧਿਰ ਕਿਸੇ ਦੀ ਵੀ ਆਵੇ, ਉਹ ਪੂਰੀ ਸਟਰੋਂਗ ਆਵੇ, ਉਹ ਆਈ ਹੈ। ਔਰ ਅੱਜ ਹਾਲਾਤ ਨੇ ਕਿ ਅੱਜ ਮੋਦੀ ਜੀ ਆਪਣੀ ਮਰਜ਼ੀ ਕਰਨ ਦੇ ਕਾਬਲ ਨਹੀਂ ਰਹੇ। ਸੋ ਇਹ ਮੋਰਚੇ ਦੇ ਹਾਲਾਤ।
CISF ਦੀ ਇੱਕ ਮੁਲਾਜ਼ਮ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ। ਤੁਸੀਂ ਉਹਨੂੰ ਕਿਵੇਂ ਲੈਂਦੇ ਹੋ ਵੀ ਉਹ ਜਿਹੜਾ ਥੱਪੜ ਮਾਰਿਆ ਉਹ ਜਾਇਜ਼ ਮਾਰਿਆ ਜਾਂ ਕੁਲਵਿੰਦਰ ਕੌਰ ਜਿਹੜੀ ਮੁਲਾਜ਼ਮ ਸੀ ਉਹਨੂੰ ਨਹੀਂ ਕਰਨਾ ਚਾਹੀਦਾ ਸੀ, ਕਿਵੇਂ ਲੈਂਦੇ ਹੋ?
ਦੇਖੋ, ਇਹ ਅਸਲ ਤਾਂ ਉੱਥੋਂ ਦੇ ਹਾਲਾਤ ਨੇ, ਉਹ ਦੱਸ ਸਕਦੇ ਨੇ ਕਿਸ ਤਰ੍ਹਾਂ ਬਣੇ ਨੇ। ਜੋ ਮੇਰੇ ਨਾਲ ਹਰਜੀਤ ਗਰੇਵਾਲ ਨੇ ਡਿਬੇਟ ਦੇ ਵਿੱਚ ਕਿਹਾ, ਉਹ ਇਹ ਮੰਨਿਆ ਹੈ ਕਿ ਉੱਥੇ ਰੌਲਾ ਅਸਲ ਦੇ ਵਿੱਚ ਚੈਕਿੰਗ ਨੂੰ ਲੈ ਕੇ ਪਿਆ ਹੈ, ਉਹਦੇ ਪਰਸ ਨੂੰ ਲੈ ਕੇ ਪਿਆ, ਉਹਦੇ ਮੋਬਾਈਲ ਨੂੰ ਰੱਖਣ ਕਰਕੇ ਪਿਆ ਹੈ। ਤਾਂ ਮੈਨੂੰ ਇਹ ਲੱਗਦਾ ਕਿ ਇਹ ਇੱਕ ਐਮਪੀ ਨੂੰ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਸੀ ਔਰ ਉਹਨੂੰ ਇੱਕ ਰੋਲ ਮਾਡਲ ਦੇ ਤੌਰ ਤੇ ਪੇਸ਼ ਹੋਣਾ ਚਾਹੀਦਾ ਸੀ ਕਿ ਆਹ ਦੇਖੋ, ਮੈਂ ਭਾਵੇਂ ਐਮਪੀ ਬਣ ਗਈ ਹਾਂ, ਮੈਂ ਵੀ ਆਪਦਾ ਪਰਸ ਸਕੈਨਰ ਦੇ ਵਿੱਚ ਦੀ ਲੰਘਾ ਰਹੀ ਹਾਂ। ਇਹ ਉਹਨੇ ਮਤਲਬ ਮੈਨੂੰ ਲੱਗਦਾ ਆਪਦੀ ਐਮਪੀ, ਮੈਂ ਕਿਹਾ ਕੋਈ ਲੜਕੀ ਪਹਿਲਾਂ ਹੀ ਆਪਣੇ ਵਿਵਾਦਾਂ ਦੇ ਨਾਲ ਜਾਣੀ ਜਾਂਦੀ ਹੈ, ਜਿਸ ਤਰ੍ਹਾਂ ਦੀ ਮਰਜ਼ੀ ਉਹ ਬੋਲਦੀ ਹੈ, ਜਿਹੋ ਜਿਹੇ ਮਰਜ਼ੀ ਉਹ ਵਿਵਾਦਤ ਬਿਆਨਬਾਜ਼ੀ ਕਰਦੀ ਹੈ, ਤੇ ਉਹਦੇ ਉਹ ਸੁਭਾਅ ਨੇ ਉੱਥੇ ਹਾਲਾਤ ਪੈਦਾ ਕੀਤੇ ਹੋਣਗੇ। ਉਹਨਾਂ ਹਾਲਾਤਾਂ ਦੇ ਵਿੱਚੋਂ ਉਹ ਘਟਨਾ ਵਾਪਰੀ ਔਰ ਉਹਦੇ ਵਿੱਚੋਂ ਹੀ ਸਾਰੀ ਗੱਲ ਹੋਈ। ਇਹ ਬਾਕੀ ਗੱਲਾਂ ਤਾਂ ਸਾਰੀਆਂ ਮਤਲਬ ਇਹ ਵਧਾਉਣ ਵਾਲੀਆਂ ਗੱਲਾਂ ਨੇ ਕਿ ਜੀ ਉਹਨਾਂ ਨੇ ਐਂ ਕਰਤਾ, ਉਹਨਾਂ ਨੇ ਐਂ ਕਰਤਾ। ਹਕੀਕਤ ਲੜਾਈ ਦਾ ਕਾਰਨ ਉਹਨਾਂ ਦਾ ਸੀ।
ਡੱਲੇਵਾਲ ਸਾਹਿਬ, ਕਿਸਾਨ ਸੰਯੁਕਤ ਮੋਰਚੇ ਨੇ ਕਿਸਾਨਾਂ ਨੂੰ ਨਾਅਰਾ ਦਿੱਤਾ ਕਿ ਕਿਸਾਨ ਸੰਯੁਕਤ ਮੋਰਚਾ ਜਿਹੜਾ ਗੈਰ ਰਾਜਨੀਤਿਕ ਪਾਰਟੀ ਜਿਹੜੀ ਹੈਗੀ ਆ, ਜਿੰਦਾਬਾਦ ਦੇ ਨਾਅਰੇ ਵੀ ਲਾਉਂਦੇ ਆ, ਵੀ ਜਿਹੜੇ ਕਿਸਾਨ ਆਗੂ ਆਪਣੇ ਸਾਰੀਆਂ ਪਾਰਟੀਆਂ ਦੇ ਵਿੱਚ ਹੈਗੇ ਆ, ਜਿਹੜੇ ਸਿਆਸੀ ਪਾਰਟੀਆਂ ਦੇ ਘਰੇ ਜਾ ਕੇ ਉਹਨਾਂ ਦੇ ਘਰੇ ਹਾਜ਼ਰੀ ਲਵਾ ਕੇ ਆਉਂਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਐਸਕੇਐਮ ਨਾਨ ਪੋਲੀਟੀਕਲ ਸਾਰਾ ਹੀ ਇਸ ਗੱਲ ਦੇ ਉੱਤੇ ਸਟੈਂਡ ਲੈ ਕੇ ਚੱਲ ਰਿਹਾ ਕਿ ਬਿਲਕੁਲ ਸਾਨੂੰ ਪੋਲਿਟਿਕਸ ਤੋਂ ਦੂਰ ਰਹਿਣ ਦੀ ਲੋੜ ਹੈ, ਕਿਉਂਕਿ ਜਦੋਂ ਵੀ ਜਥੇਬੰਦੀਆਂ ਬਣੀਆਂ, ਸਟਾਰਟਿੰਗ ਹੋਈ ਹੈ ਯੂਨੀਅਨ ਦੀ, ਉਦੋਂ ਇਸੇ ਕਰਕੇ ਇਹ ਸਿਧਾਂਤ ਰੱਖਿਆ ਗਿਆ ਸੀ ਕਿ ਕਿਸਾਨ ਕਾਂਗਰਸੀ ਵੀ ਹੋ ਸਕਦਾ ਹੈ, ਕਿਸਾਨ ਅਕਾਲੀ ਵੀ ਹੋ ਸਕਦਾ ਹੈ, ਕਿਸਾਨ ਭਾਜਪਾ ਦਾ ਵੀ ਹੋ ਸਕਦਾ ਹੈ, ਕਿਸਾਨ ਆਮ ਆਦਮੀ ਪਾਰਟੀ ਦਾ ਵੀ ਹੋ ਸਕਦਾ ਹੈ, ਕਿਸਾਨ ਹੋਰ ਵੀ ਕਿਸੇ ਦੂਜੀ ਤੀਜੀ ਪਾਰਟੀ ਦਾ ਹੋ ਸਕਦਾ ਹੈ। ਇਸ ਕਰਕੇ ਹਰ ਇੱਕ ਤਰ੍ਹਾਂ ਦੀ ਰਾਜਨੀਤੀ ਤੋਂ ਜਥੇਬੰਦੀ ਦੂਰ ਰਹੇਗੀ। ਸੈਕੰਡ ਇਹ ਸੀਗਾ ਕਿ ਹਰ ਤਰ੍ਹਾਂ ਦੀ ਧਾਰਮਿਕ ਵਿਵਾਦਾਂ ਤੋਂ ਦੂਰ ਰਹੇਗੀ, ਕਿਉਂਕਿ ਸਾਡੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਵੀ ਕਿਸਾਨੀ ਕਰਦੇ ਹੋ ਸਕਦੇ ਨੇ, ਹਿੰਦੂ ਕਮਿਊਨਿਟੀ ਦੇ ਲੋਕ ਵੀ ਕਿਸਾਨੀ ਕਰਦੇ ਹੋ ਸਕਦੇ ਨੇ, ਕ੍ਰਿਸਚਨ ਜਾਂ ਸਿੱਖ ਵੀ ਕਿਸਾਨੀ ਕਰਦੇ ਨੇ। ਸੋ ਜਿਹੜੇ ਜਿਹੜੇ ਇਲਾਕੇ ਜਿਵੇਂ ਜਿਵੇਂ ਦੀ ਕਿਸੇ ਦੀ ਬਹੁ ਗਿਣਤੀ ਹੈ, ਉੱਥੇ ਉੱਥੇ ਉਹਨਾਂ ਦਾ ਗਿਣਤੀ ਨਜ਼ਰ ਆਉਂਦੀ ਹੈ। ਤਾਂ ਉਹ ਦੋਨਾਂ ਗੱਲਾਂ ਦੇ ਉੱਤੇ ਜਥੇਬੰਦੀ ਨੇ ਪਹਿਰਾ ਦਿੱਤਾ ਹੈ। ਅਸੀਂ ਅੱਜ ਵੀ ਇਹ ਤੇ ਪਹਿਰਾ ਦਿੱਤਾ ਹੈ, ਮੈਂ ਬਿਆਨ ਦੇ ਕੇ ਬਕਾਇਦਾ ਕਿਹਾ ਹੈ। ਪਰ ਜੇ ਕਿਸੇ ਕਿਸੇ ਥਾਂ ਦੇ ਉੱਤੇ ਕੋਈ ਆਗੂ ਕਰਦਾ ਹੈ ਤਾਂ ਉਹਨੂੰ ਸਜ਼ਾ ਮਤਲਬ ਜਥੇਬੰਦੀ ਦਿੰਦੀ ਹੈ, ਉਹਨੂੰ ਮਤਲਬ ਜਥੇਬੰਦੀ ਦੇ ਬਾਹਰ ਦਾ ਰਾਹ ਵਿਖਾਇਆ।
ਤੁਸੀਂ ਆਪ ਹੁਣੇ ਕਿਹਾ ਕਿ 1200 ਮੀਟਰ ਤੇ ਪਾਣੀ, 1200 ਫੁੱਟ ਤੇ ਪਾਣੀ ਚਲਾ ਗਿਆ ਹੈ। ਵੀ 1200 ਫੁੱਟ ਤੇ ਚਲਾ ਗਿਆ, ਕਈ ਪਿੰਡ ਤਾਂ ਡਰਾਈ ਏਰੀਆ ਵੀ ਕਰਾਰ ਦੇ ਦਿੱਤੇ ਆ। ਫਿਰ ਤੁਹਾਡਾ ਯੂਨੀਅਨ ਦਾ ਕੀ ਵਿਜ਼ਨ ਹੈ ਉਹ ਪਾਣੀ ਨੂੰ ਰੋਕਣ ਵਾਸਤੇ?
ਹਾਂ, ਦੇਖੋ, ਸਾਡਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਇਹਨੂੰ ਆਮ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਲੜਾਈ ਐਮਐਸਪੀ ਦੀ ਲੜਾਈ, ਜਦੋਂ ਅਸੀਂ ਕਹਿੰਦੇ ਹਾਂ ਨਾ ਜੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਲੜਾਈ, ਉਦੋਂ ਉਹਨੂੰ ਲੋਕ ਸੀਮਿਤ ਕੇਵਲ ਕਿਸਾਨ ਤੱਕ ਕਰ ਲੈਂਦੇ ਆ। ਅਗਰ ਐਮਐਸਪੀ ਦੀ ਗਰੰਟੀ ਹੋਏਗੀ ਸਾਰੀਆਂ ਫਸਲਾਂ ਤੇ, ਤਾਂ ਜਿਹੜਾ ਸਾਡਾ ਨਰਮਾ ਅੱਜ ਐਮਐਸਪੀ ਉਹਦੀ 6800 ਹੋਵੇ ਤੇ ਵਿਕ ਜੇ ਉਹ 4500 ਨੂੰ ਜਾਂ 5000 ਨੂੰ, ਤਾਂ ਲੋਕ ਦੁਬਾਰਾ ਨਰਮਾ ਕਿਉਂ ਬੀਜਣਗੇ? ਲੋਕ ਝੋਨਾ ਹੀ ਲਾਉਣਗੇ। ਜੇਕਰ ਮੂੰਗੀ ਦਾ ਰੇਟ 7800 ਰੁਪਈਆ ਹੋਵੇ, ਵਿਕ ਜੇ ਉਹ 4500 ਨੂੰ ਜਾਂ 4000 ਜਾਂ 5000 ਨੂੰ, ਲੋਕ ਮੂੰਗੀ ਦੁਬਾਰਾ ਕਿਉਂ ਬੀਜਣਗੇ? ਲੋਕ ਝੋਨਾ ਹੀ ਲਾਉਣਗੇ। ਇਸੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ ਕਿ ਜੇ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜੇ, ਸਾਰੀਆਂ ਐਮਐਸਪੀ ਤੇ ਵਿਕਣੀਆਂ ਸ਼ੁਰੂ ਹੋ ਜਾਣ, ਡਾਇਵਰਸੀਫਿਕੇਸ਼ਨ ਆਪਣੇ ਆਪ ਆਵੇ, ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਅੱਜ ਪਾਣੀ ਦਾ ਵੱਡਾ ਸੰਕਟ ਬਣਨ ਜਾ ਰਿਹਾ, ਉਹਦੇ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ। ਸੋ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈ, ਹਰ ਇੱਕ ਵਰਗ ਦੀ ਹੈ। ਜਿਹਨੇ ਕੱਲ੍ਹ ਨੂੰ ਧਰਤੀ ਹੇਠਲਾ ਪਾਣੀ ਵਰਤਣਾ ਹੈ, ਇਹ ਉਹਦੀ ਵੀ ਹੈ। ਜਿਹੜਾ ਪਾਣੀ ਪ੍ਰਤੀ ਚਿੰਤਤ ਹੈ, ਇਹ ਉਹਦੀ ਵੀ ਹੈ। ਉਹਨਾਂ ਨੂੰ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ।
Thank you.
ਧੰਨਵਾਦ।
ਧੰਨਵਾਦ ਜੀ।